ये NCR brand है जो अब पंजाब में एंटर कर चुका है।
ਵੈਲ, ਮੈਂ ਸੱਚੀ ਦੱਸਾਂ ਤੇ ਮੈਂ ਪਿਛਲੇ 10 ਸਾਲ ਤੋਂ ਇਸ ਲਾਈਨ 'ਚ ਹਾਂ ਤੇ ਅੰਮ੍ਰਿਤਸਰ 'ਚ ਇਹ ਪਹਿਲੀ ਵਾਰੀ ਸਲੂਨ ਖੁੱਲ੍ਹਿਆ ਜਿਹੜਾ ਬਹੁਤ ਲਗਜ਼ਰੀਅਸ ਹੈ, ਬਹੁਤ ਅੱਛਾ ਹੈ ਤੇ ਐਂਬੀਐਂਸ ਬਹੁਤ ਵਧੀਆ ਹੈ।
ਤੇ ਅੰਮ੍ਰਿਤਸਰ ਦੇ ਵਿੱਚ ਬ੍ਰਾਂਡਡ ਚੇਨਸ ਦਾ ਇਸ ਤਰ੍ਹਾਂ ਆਉਣਾ, ਇਹ ਬਹੁਤ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ। ਬਹੁਤ ਬਿਊਟੀਫੁਲੀ ਡਿਜ਼ਾਈਨ ਕੀਤਾ ਗਿਆ ਇਸ ਸਲੂਨ ਨੂੰ।
ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਇਸ ਸਲੂਨ 'ਚ ਐਂਡ ਮੈਂ ਸ਼ੋਰਿਟੀ ਦਿੰਦੀ ਹਾਂ ਕਿ ਤੁਹਾਨੂੰ ਬਹੁਤ ਅੱਛਾ ਐਕਸਪੀਰੀਅੰਸ ਮਿਲੇਗਾ। ਇਹੋ ਜਿਹਾ ਐਕਸਪੀਰੀਅੰਸ ਤੁਸੀਂ ਕਦੀ ਕਿਸੇ ਸਲੂਨ 'ਚ ਨਹੀਂ ਵੇਖਿਆ ਹੋਏਗਾ।
मेरा नाम निधि पवन अग्रवाल है।
जी मैम, आज जो सलून खुला है उसके बारे में आप क्या कहना चाहेंगे?
ये हमारा पंजाब की पहली ब्रांच है। ये NCR brand है जो अब पंजाब में एंटर कर चुका है और इस मंथ के एंड तक हम जलंधर में भी आ रहे हैं और बहुत सारी अदर सिटीज़ में भी आ रहे हैं, लुधियाना में, चंडीगढ़ में। अब हम जो RAWLS को पंजाब के अंदर लेके आ रहे हैं। RAWLS की जो USP रही है अभी तक, ये 4.9 की रेटिंग से लेके आ रहे हैं हम इसको। जो गेस्ट का फीडबैक है, बहुत पॉजिटिव फीडबैक अभी तक हमें मिला है। जो हमारे गेस्ट का सपोर्ट और प्यार मिला है, उसी को लेके हम यहाँ पे आज आगे आए हैं। तो हम चाहते हैं यहाँ अमृतसर से भी हमें वही सपोर्ट और वही प्यार मिले जो हमें अभी तक दिल्ली NCR से मिलता आया है।
RAWLS की पंजाब में कितनी ब्रांचेज हैं?
ये पंजाब में पहली ब्रांच है।
और भी ब्रांचें खुलेंगी?
बिल्कुल बिल्कुल, मैंने जैसे अभी बताया कि RAWLS अब पंजाब में आ चुका है। नेक्स्ट मंथ हम जलंधर में आ रहे हैं और जलंधर का सबसे बिगेस्ट सैलून होगा RAWLS का।
ਵੈਲ, ਮੈਂ ਸੱਚੀ ਦੱਸਾਂ ਤੇ ਮੈਂ ਪਿਛਲੇ 10 ਸਾਲ ਤੋਂ ਇਸ ਲਾਈਨ 'ਚ ਹਾਂ ਤੇ ਅੰਮ੍ਰਿਤਸਰ 'ਚ ਇਹ ਪਹਿਲੀ ਵਾਰੀ ਸਲੂਨ ਖੁੱਲ੍ਹਿਆ ਜਿਹੜਾ ਬਹੁਤ ਲਗਜ਼ਰੀਅਸ ਹੈ, ਬਹੁਤ ਅੱਛਾ ਹੈ ਤੇ ਐਂਬੀਐਂਸ ਬਹੁਤ ਵਧੀਆ ਹੈ। Being as a team member ਜੇ ਮੈਂ ਗੱਲ ਕਰਾਂ ਤੇ ਸਲੂਨ ਮੇਰੇ ਅਕੋਰਡਿੰਗ ਅੰਮ੍ਰਿਤਸਰ ਦਾ ਬੈਸਟ ਸਲੂਨ ਹੈ। ਇਹੋ ਜਿਹਾ ਸਲੂਨ ਤੁਹਾਨੂੰ ਕਦੀ ਕਿਤੇ ਵੀ ਵੇਖਣ ਨੂੰ ਨਹੀਂ ਮਿਲੇਗਾ ਅੰਮ੍ਰਿਤਸਰ 'ਚ ਐਂਡ
ਸਲੂਨ ਤੇ ਸ਼ਹਿਰ ਦੇ ਵਿੱਚ ਹੋਰ ਵੀ ਬੜੇ ਖੁੱਲੇ, ਤੁਹਾਡੀ ਸਪੈਸ਼ਲਿਟੀ?
ਸਾਡੀ ਸਪੈਸ਼ਲਿਟੀ ਮੈਂ ਇਹ ਕਹਿ ਸਕਦੀ ਹਾਂ, ਅਸੀਂ ਸਾਰੀ ਸਰਵਿਸਿਜ਼ ਰੀਡਿਫਾਈਨ ਤਰੀਕੇ ਨਾਲ ਕਰਦੇ ਹਾਂ। ਪ੍ਰੋਪਰ ਗੈਸਟ ਦੀ ਹਾਈਜੀਨਿਕ ਲੈਵਲ ਦਾ ਮੇਨਟੇਨੈਂਸ ਅਸੀਂ ਧਿਆਨ ਦਿੰਦੇ ਹਾਂ, ਪਲੱਸ ਉਹਨਾਂ ਨੂੰ ਪ੍ਰੋਪਰ ਪੈਂਪਰਿੰਗ ਉਸ ਲੈਵਲ ਦੀ ਦਿੱਤੀ ਜਾਂਦੀ ਹੈ। And to be very frank, ਅਸੀਂ ਗੈਸਟ ਉਹਨਾਂ ਨੂੰ ਸਮਝਦੇ ਹਾਂ, ਨਾ ਕਿ ਕਲਾਇੰਟਸ। ਅਸੀਂ ਉਹਨਾਂ ਨੂੰ proper as a guest treat ਕਰਦੇ ਹਾਂ। ਜਿੱਦਾਂ ਤੁਸੀਂ ਕਹਿ ਸਕਦੇ ਹੋ, ਜਿੱਦਾਂ ਸਾਡੇ ਘਰ ਪ੍ਰਾਹੁਣੇ ਆਉਂਦੇ ਆ, ਉਹ ਅਸੀਂ ਉਹਨਾਂ ਨੂੰ ਉਸ ਤਰੀਕੇ ਡੀਲ ਕਰਨਾ ਕਿ ਸਾਡੇ ਘਰ ਇੱਕ ਪ੍ਰਾਹੁਣਾ ਆਇਆ ਜਿਹਨੂੰ ਅਸੀਂ ਬਹੁਤ ਚੰਗੇ ਤਰੀਕੇ ਨਾਲ ਇੱਕ ਅੱਛੇ ਪੈਂਪਰਿੰਗ ਵੇ 'ਚ ਕਰਦੇ ਹਾਂ, ਨਾ ਕਿ ਕਲਾਇੰਟ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ?
ਵੈਲ, ਮੈਂ ਕਹਾਂਗੀ ਕਿ ਐਟਲੀਸਟ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਇਸ ਸਲੂਨ 'ਚ ਐਂਡ ਮੈਂ ਸ਼ੋਰਿਟੀ ਦਿੰਦੀ ਹਾਂ ਕਿ ਤੁਹਾਨੂੰ ਬਹੁਤ ਅੱਛਾ ਐਕਸਪੀਰੀਅੰਸ ਮਿਲੇਗਾ। ਇਹੋ ਜਿਹਾ ਐਕਸਪੀਰੀਅੰਸ ਤੁਸੀਂ ਕਦੀ ਕਿਸੇ ਸਲੂਨ 'ਚ ਨਹੀਂ ਵੇਖਿਆ ਹੋਏਗਾ। It's SCO 45, D Block Market, Ranjit Avenue, Amritsar.
ਅੱਜ ਦੇਖੋ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਰਿਨਾਊਂਡ ਚੇਨ ਇੰਡੀਆ ਦੀ, ਜਿਹੜੀ ਸ਼੍ਰੀ ਪਵਨ ਅਗਰਵਾਲ ਜੀ ਦੇ ਦੁਆਰਾ ਫਰੀਦਾਬਾਦ 'ਚ RAWLS SALON ਦੇ ਨਾਮ ਦੇ ਨਾਲ ਚੱਲਦੀ ਪਈ ਹੈ,
ਔਰ ਉਹਦੀ ਅੱਜ ਗ੍ਰੈਂਡ ਓਪਨਿੰਗ ਇੱਥੇ ਕੀਤੀ ਜਾ ਰਹੀ ਹੈ ਤੇ ਮੇਰੇ ਖਿਆਲ ਉਹੀ ਇੱਥੇ ਪਹੁੰਚ ਰਹੇ ਨੇ ਓਪਨਿੰਗ 'ਤੇ ਵੀ। ਤੇ ਅੰਮ੍ਰਿਤਸਰ ਦੇ ਵਿੱਚ ਬ੍ਰਾਂਡਡ ਚੇਨਸ ਦਾ ਇਸ ਤਰ੍ਹਾਂ ਆਉਣਾ, ਇਹ ਬਹੁਤ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ। ਬਹੁਤ ਬਿਊਟੀਫੁਲੀ ਡਿਜ਼ਾਈਨ ਕੀਤਾ ਗਿਆ ਇਸ ਸਲੂਨ ਨੂੰ ਔਰ ਹਾਈਜੀਨਿਕਲੀ ਔਰ ਬੈਸਟ ਟਰੀਟਮੈਂਟਸ ਔਰ ਬਿਊਟੀ ਟਰੀਟਮੈਂਟਸ ਔਰ ਹਰ ਤਰ੍ਹਾਂ ਦੇ ਸੈਕਸ਼ਨਸ ਇੱਥੇ ਹੈ। ਔਰ ਜਿਹੜੇ ਇੱਥੋਂ ਦੇ ਫਰੈਂਚਾਈਜ਼ੀ ਜਿਨ੍ਹਾਂ ਨੇ ਲਈ ਹੈ, ਉਹ ਵੀ ਫੈਮਿਲੀ ਬਹੁਤ ਹੀ ਮਿਹਨਤੀ, ਡਾਊਨ ਟੂ ਅਰਥ ਔਰ ਮਤਲਬ ਕੰਮ ਨੂੰ ਬਿਲਕੁਲ ਇੱਕ ਵਰਸ਼ਿਪ ਦੀ ਤਰ੍ਹਾਂ ਕਰਨ ਵਾਲੇ ਨੇ। ਬੜੇ ਪੈਸ਼ਨ ਤੇ ਸ਼ੌਕ ਦੇ ਨਾਲ ਇਸ ਚੇਨ ਨੂੰ ਅੰਮ੍ਰਿਤਸਰ 'ਚ ਲੈ ਕੇ ਆਏ ਆ ਤੇ ਮੈਨੂੰ ਲੱਗਦਾ ਸਾਡੇ ਸ਼ਹਿਰ ਦੀ ਜਿਹੜੀ ਗ੍ਰੇਸ ਹੋਰ ਵੱਧ ਗਈ ਹੈ ਕਿ ਵੱਧ ਤੋਂ ਵੱਧ ਇਹ ਚੇਨਸ ਜਿਸ ਤਰ੍ਹਾਂ ਸਾਡੇ ਸ਼ਹਿਰ ਵਿੱਚ ਆਉਣਗੀਆਂ ਤੇ ਸਿਟੀਜ਼ਨਸ ਦੇ ਵਿੱਚ ਅੱਗੇ ਹੀ ਬਹੁਤ ਪੋਪੂਲੈਰਿਟੀ ਹੈ ਇਸ ਚੇਨ ਦੀ। ਤੇ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਵੱਡੀਆਂ ਚੇਨਸ ਆਉਣ ਤੇ ਉਹਨਾਂ ਦਾ ਕੰਮ ਚੱਲੇ ਜਾਏ।
ਮੈਮ, ਤੁਸੀਂ ਸਲੂਨ ਨੂੰ ਇੱਕ ਵਾਰੀ ਵਿਜ਼ਿਟ ਕਰਕੇ ਦੇਖਿਆ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਹੀ ਮਤਲਬ ਪੂਰੀ ਸਪੇਸ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਡੈਕੋਰੇਟ ਕੀਤਾ ਗਿਆ, ਔਰਗਨਾਈਜ਼ ਕੀਤਾ ਗਿਆ। ਦੇਖੋ, ਇਹ ਜਿਹੜੀਆਂ ਸਰਵਿਸਿਜ਼, ਜਿਹੜੀਆਂ ਬਿਊਟੀ ਸਰਵਿਸਿਜ਼, ਬਹੁਤ ਪਰਸਨਲਾਈਜ਼ਡ ਏਰੀਆ ਚਾਹੀਦਾ ਹੁੰਦਾ ਔਰ ਸਭ ਦੇ ਕੰਫਰਟ ਦਾ, ਲਗਜ਼ਰੀ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਇੱਥੇ। ਤੇ ਉਹੀ ਮੈਂ ਕਹੂੰਗੀ ਕਿ ਬਹੁਤ ਅੱਛਾ ਸਲੂਨ ਇੱਕ ਖੁੱਲ੍ਹਿਆ ਹੈ ਅੰਮ੍ਰਿਤਸਰ ਦੇ ਵਿੱਚ।
ਮੈਮ, ਲੇਡੀਜ਼ ਜੈਂਟਸ ਦੋਨੋਂ ਹੈ?
ਹਾਂਜੀ।